ਇੱਕ ਤਾੜੀ ਮਾਰੋ ਮੇਲੇ ਦੇ ਨਾਂ ਤੇ। ਇੱਕ ਗੱਲ ਕਹਿੰਦੇ ਆ, ਕਾਫੀ ਦਿਨ ਹੋ ਗਏ ਮੈਨੂੰ ਉਧਰ ਸੇਵਾ ਕਰਦੇ ਜਿੱਧਰ ਹੜ੍ਹ ਆਇਆ। ਇੱਕ ਤਾੜੀ ਉਹਨਾਂ ਲੋਕਾਂ ਲਈ ਮਾਰੋ ਜਿਹੜੇ ਉਹਨਾਂ ਦੇ ਮੁਸੀਬਤ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਜਾ ਕੇ ਉੱਥੇ ਜਿਨ੍ਹਾਂ ਨੇ ਦਾਨ ਕੀਤਾ, ਤਾੜੀ ਮਾਰੋ ਉਹਨਾਂ ਦੇ ਨਾਂ ਤੇ। ਬਾਬਾ, ਇਹ ਗੱਲ ਤੁਹਾਡੇ ਸਮਝ ਨਹੀਂ ਪੈਣੀ ਤੇ ਨਾ ਮੈਨੂੰ ਸਮਝ ਆਉਣੀ ਹੈ। ਜਿਹਦੇ ਨਾਲ ਬੀਤੀ ਹੈ ਨਾ, ਉਹਨੂੰ ਪੁੱਛ ਕੇ ਵੇਖੋ ਜਾ ਕੇ। ਜੇ ਅੱਜ ਵੀ ਰੱਬ ਦਾ ਸ਼ੁਕਰ ਨਹੀਂ ਨਾ ਕਰੋਗੇ, ਇਹ ਅੱਜ ਦਰਬਾਰ ਤੇ ਕਹਿ ਕੇ ਜਾ ਰਹੇ ਆ, ਫਿਰ ਉਹ ਵਕਤ ਦੂਰ ਨਹੀਂ ਕਿ ਅਜੇ ਤੇ ਸਿਰਫ ਬਾਰਾਂ ਬਾਰਾਂ ਫੁੱਟ ਹੈ, ਜਿੱਦਣ ਸੱਤਰ ਸੱਤਰ ਫੁੱਟ ਪਾਣੀ ਆਉਣਾ, ਉਹ ਦਿਨ ਦੂਰ ਨਹੀਂ ਹੈਗਾ। ਅੱਜ ਤੇ ਇਕੱਲੇ ਦੋ ਜ਼ਿਲ੍ਹਿਆਂ ਨੂੰ ਮਾਰ ਪਈ ਹੈ, ਪਰ ਖਵਾਜਾ ਸਾਹਿਬ ਨੇ ਖਵਾਜਾ ਸਾਹਿਬ ਨੇ ਕਿਰਪਾ ਕੀਤੀ ਹੈ। ਇੱਥੇ ਦੋਸ਼ੀ ਪਤਾ ਕੌਣ ਨੇ? ਤਕਰੀਬਨ ਲੋਕਾਂ ਦਾ ਸਵਾਲ ਹੈ ਕਿ ਇਹ ਹੜ੍ਹ ਆਏ ਕਿਉਂ ਹੈ? ਬਾਬਾ ਜੀ, ਇਹ ਹੜ੍ਹ ਆਏ ਕਿਉਂ ਹੈ? ਇੱਕ ਪਾਸੇ ਤੇ ਸਾਡਾ ਪੰਜਾਬ ਇਹ ਕਹਿੰਦਾ ਆ ਰਿਹਾ ਕਿ ਇਹ ਧਰਤੀ ਗੁਰੂਆਂ ਪੀਰਾਂ ਦੀ ਹੈ, ਪਰ ਕੁਝ ਲੋਕਾਂ ਵੱਲੋਂ ਇੱਥੇ ਪੀਰਾਂ ਦਾ ਨਿਰਾਦਰ ਕੀਤਾ ਜਾਂਦਾ ਹੈ। ਪੀਰਾਂ ਦਾ ਕੀ ਕਹਿੰਦੇ ਆ? ਆ ਸਿਰ ਮਾਰਨ ਵਾਲੇ ਬਾਬੇ ਬਣ ਗਏ, ਕਿਹੜਾ ਪੀਰ ਕਿਹੜਾ ਖਵਾਜਾ। ਉਹ ਭਲਿਆ ਲੋਕਾ, ਜੇ ਤੂੰ ਪੀਰ ਨੂੰ ਨਹੀਂ ਮੰਨਦਾ ਫਿਰ ਟਰਾਲੀਆਂ ਭਰ ਭਰ ਕੇ ਹੁਣ ਉਹਦੀਆਂ ਨਿਆਜ਼ਾਂ ਕਿਉਂ ਵੱਢ ਰਿਹਾ? ਜੇ ਤੂੰ ਕਹਿੰਦਾ ਖਵਾਜਾ ਨਹੀਂ ਹੈਗਾ, ਅੱਜ ਉਹਨੂੰ ਸ਼ਾਂਤ ਕਰਨ ਲਈ ਅੱਜ ਅੱਧਾ ਪੰਜਾਬ ਸਾਡਾ ਖਵਾਜਾ ਦੀਆਂ ਟਰਾਲੀਆਂ ਭਰ ਭਰ ਕੇ ਨਿਆਜ਼ਾਂ ਵੰਡ ਰਿਹਾ, ਫਿਰ ਕਿਉਂ ਵੰਡ ਰਹੇ ਹੋ? ਇੱਕ ਯਾਦ ਰੱਖਿਓ, ਸਾਡੀ ਭਗਤੀ ਖਵਾਜਾ ਸਾਹਿਬ ਸਰਕਾਰ ਤੋਂ ਉੱਪਰ ਨਹੀਂ ਹੋ ਸਕਦੀ। ਜਿੱਡਾ ਮਰਜੀ ਮਰਜੀ ਦੁਨੀਆ ਦਾ ਵਲੀ ਆਵੇ, ਜਿੱਡਾ ਮਰਜੀ ਫਕੀਰ ਹੋਵੇ। ਤੇ ਜੇ ਗੱਲ ਕਰੀਏ ਬਾਬੇ ਨਾਨਕ ਦੀ, ਇਹ ਸਭ ਸੌਦਾ ਇੱਕੋ ਹੀ ਹੈ। ਤੇ ਬਾਬਾ ਨਾਨਕ ਖਵਾਜੇ ਦੀ ਪਹਿਲੇ ਮੰਨੂਗਾ, ਸਾਡੀ ਬਾਅਦ ਚ। ਮੇਰੀ ਬੇਨਤੀ ਹੈ, ਉਹਨਾਂ ਲੋਕਾਂ ਕੋਲ ਮਹੀਨਾ ਮਹੀਨਾ ਹੋ ਗਿਆ ਰੋਟੀ ਖਾਣ ਨੂੰ ਨਹੀਂ ਹੈਗੀ, ਤੇ ਤੁਸੀਂ ਸੁੱਖ ਦੀ ਰੋਟੀ ਖਾ ਰਹੇ ਹੋ ਨਾ। ਰਾਤ ਨੂੰ ਸੌਣ ਲੱਗਿਆ ਆਪਣੇ ਘਰ ਦੇ ਵਿੱਚ ਬੈਠੇ ਹੋ ਤਾਂ ਰੱਬ ਦਾ ਸ਼ੁਕਰ ਕਰਿਆ ਕਰੋ, ਪਾਤਸ਼ਾਹ ਸਾਨੂੰ ਤਾਂ ਚੰਗੀ ਰੋਟੀ ਦਿੱਤੀ ਹੈ, ਗੁਨਾਹ ਨੂੰ ਮਾਫ ਕਰ। ਮੈਂ ਦਾਅਵੇ ਨਾਲ ਕਹਿ ਰਿਹਾ, ਜੇਕਰ ਅੱਜ ਵੀ ਨਾ ਨਾ ਸੁਧਰੇ, ਅਜੇ ਤੇ ਬਾਰਾਂ ਬਾਰਾਂ ਫੁੱਟ ਹੈ, ਸੱਤਰ ਫੁੱਟ ਮਿਣ ਕੇ ਦੇਖ ਲਿਓ ਬਾਬਾ, ਜੇ ਬਚਾ ਗਿਆ ਕੋਈ ਤਾਂ ਮੇਰਾ ਨਾਮ ਬਦਲ ਦੇ।